ਜ਼ਿਲ੍ਹਾ ਅੰਮ੍ਰਿਤਸਰ ਦੇ ਕਸਬਾ ਕੱਥੋ ਨੰਗਲ ਦੀ ਨਜ਼ਦੀਕ ਪੈਂਦੇ ਪਿੰਡ ਅਲਕੜੇ ਝੰਡੇ ਵਿਖੇ ਬਣੇ KFC ਰੈਸਟੋਰੈਂਟ ਤੇ ਪੀਜ਼ਾ ਲੈਣ ਗਏ ਨੌਜਵਾਨ ਨੂੰ ਲੱਗੀ ਗੋਲੀ ਹੋਇਆ ਗੰਭੀਰ ਜ਼ਖਮੀ ਅੰਮ੍ਰਿਤਸਰ ਦੇ ਪ੍ਰਾਈਵੇਟ ਹਸਪਤਾਲ ਵਿਖੇ ਜਰੀ ਇਲਾਜ ਸਸਕਲ ਦੋਸਤੋ ਦੋਸਤੋ ਪ੍ਰਾਪਤ ਜਾਣਕਾਰੀ ਅਨੁਸਾਰ ਬੀਤੀ ਰਾਤ ਤਕਰੀਬਨ 10 ਵਜੇ ਦੇ ਕਰੀਬ ਪਿੰਡ ਝੰਡੇ ਵਿਖੇ ਪੈਂਦੇ ਪੈਟਰੋਲ ਪੰਪ ਤੇ ਕੰਮ ਕਰਦੇ ਭਿੰਦਰ ਪੁੱਤਰ ਸੁਵਿੰਦਰ ਸਿੰਘ ਵਾਸੀ ਝੰਡੇ ਵੱਲੋਂ ਪਿੰਡ ਅਲਕੜੇ ਵਿਖੇ ਬਣੀ ਕੇ KFC ਰੈਸਟੋਰੈਂਟ ਵਿਖੇ ਇੱਕ ਪੀਜ਼ਾ ਬੁੱਕ ਕਰਵਾਇਆ ਗਿਆ ਸੀ ਪਰੰਤੂ ਪੀਜ਼ਾ ਨਾ ਆਉਣ ਕਰਕੇ ਪਿੰਧਰ ਖੁਦ ਪੀਜ਼ਾ ਲੈਣ ਲਈ ਪਾ ਗਿਆ ਪੀਜ਼ਾ ਤਿਆਰ ਕਰ ਰਹੇ ਲੜਕੇ ਨੂੰ ਕਿਹਾ ਕਿ ਪੀਜ਼ਾ ਤਿਆਰ ਕਿਉਂ ਨਹੀਂ ਹੋਇਆ ਜਿਸ ਕਾਰਨ ਉਥੇ ਕੰਮ ਕਰ ਰਹੇ ਲੜਕੇ ਗੁਰਸ਼ਰਨ ਸਿੰਘ ਪੁੱਤਰ ਕਬਲਜੀਤ ਸਿੰਘ ਵਾਸੀ ਪਿੰਡ ਬਰਿਆਮ ਨੰਗਲ ਤੇ ਪਿੰਧਰ ਦੋਹਾਂ ਵਿੱਚ ਆਪਸੀ ਨੋਕਚੋਕ ਸ਼ੁਰੂ ਹੋ ਗਈ ਜਿਸ ਕਰਕੇ ਇਹ ਮਾਮਲਾ ਗੰਭੀਰ ਰੂਪ اختیار ਕਰ ਗਿਆ ਜਿਸ ਕਰਕੇ ਉੱਥੇ ਪੈਟਰੋਲ ਪੰਪ ਤੇ ਕੰਮ ਕਰਦੇ ਉਸਦੇ ਸਾਥੀ surjit singh ਪੁੱਤਰ ਸਰਪੰਚ ਜਗਦੀਪ ਸਿੰਘ ਨੂੰ ਪਤਾ ਲੱਗਾ ਤਾਂ ਉਹ ਵੀ ਪੀਜ਼ਾ ਹਟ ਤੇ ਚਲਾ ਗਿਆ ਜਿਸ ਕਾਰਨ ਪੀਜ਼ੇ ਤੇ ਕੰਮ ਕਰਦੇ ਗੁਰਸ਼ਰਨ ਸਿੰਘ ਆਪਣੇ ਪਿਤਾ ਕਵਲਜੀਤ ਸਿੰਘ ਨੂੰ ਫੋਨ ਕਰਕੇ ਬੁਲਾ ਲਿਆ ਇਹ ਟਕਰਾਰ ਦੇ ਕੇ ਕਵਲਜੀਤ ਸਿੰਘ ਵੱਲੋਂ ਗਾਲੀ ਗਲੋਚ ਸ਼ੁਰੂ ਕਰ ਦਿੱਤੀ ਗਈ ਟਕਰਾਵ ਵਧਨ ਕਰਕੇ ਕਵਲਜੀਤ ਸਿੰਘ ਵੱਲੋਂ ਆਪਣੀ ਲਾਇਸੈਂਸੀ ਰਿਵਾਲਵਰ ਨਾਲ ਗੋਲੀ ਚਲਾਈ ਗਈ ਜੋ ਕਿ ਸੁਰਜੀਤ ਸਿੰਘ ਦੀ ਛਾਤੀ ਵਿੱਚੋਂ ਲੰਗਦੀ ਹੋਈ ਉਸ ਦੀ ਖੱਬੀ ਬਾਹ ਨੂੰ ਚੀਰ ਕੇ ਬਾਹਰ ਨਿਕਲ ਗਈ ਜਿਸ ਦੀ ਫੌਰਨ ਜਾਣਕਾਰੀ ਥਾਣਾ ਕਥੋਂ ਨੰਗਲ ਵਿਖੇ ਦਿੱਤੀ ਗਈ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਮਾਮਲੇ ਦੀ ਜਾਣਕਾਰੀ ਹਾਸਲ ਕਰਕੇ ਸੀਸੀਟੀਵੀ ਫੋਟੋ ਕੰਗਾਲੀ ਜਾ ਰਹੀ ਹੈ ਤਾਂ ਜੋ ਮਾਮਲੇ ਦੀ ਅਸਲੀਅਤ ਸਾਹਮਣੇ ਆ ਸਕੇ ਮਾਈਕ ਲੱਗ ਲਿਆ ਨਹੀਂ ਰੋਲ ਹਾਂਜੀ ਸਰ ਕੀ ਹੈ ਜੀ ਮਾਮਲਾ ਸਤਤਰੀ ਦੇ ਰਾਹ ਨੂੰ ਕੋਲ 10:00 ਦੇ ਕਰੀਬ ਜਿੱਥੇ ਪੀ ਐਫ ਸੀ ਕੋਟ ਲਿਆ ਅਪੂ ਨੰਬਰ 6 ਚ ਪੈਂਦਾ ਟੋਰੂ ਅੱਜ ਤੋਂ ਕੇ ਗਰਤਾਸ ਕੋਲ ਉੱਥੇ ਆਪਣਾ ਇੱਕ ਹੈਰਫਰ ਲੱਗਾ ਗੁਰਸ਼ਰਪ ਸਿੰਘ ਤੇ ਇੱਕ ਉਥੇ ਸਰਜੀਤ ਸਿੰਘ ਉਥੇ ਮੈਨੇਜਰ ਹੀ ਸਰਜੀਤ ਸਿੰਘ ਨੇ ਕੋਈ ਆਰਡਰ ਕੀਤਾ ਸੀ ਉਹ ਆਰਡਰ ਤੇ ਅੱਜ ਡਿਲੇ ਹੋ ਰਹੀ ਸੀ ਉਹਨੇ ਆਪਣਾ ਲੜਕੇ ਨੂੰ ਘੂਰਿਆ ਲੜਕੇ ਨੇ ਆਪਦੇ ਫਾਦਰ ਨੂੰ ਡਾਕਟਰ ਨਹੀਂ ਨਿਕਰੀ ਉਹ ਦਵਲਜੀਤ ਸਿੰਘ ਨੂੰ ਬੁਲਾ ਰਿਆ ਕਮਲਜੀ ਸਿੰਘ ਨੇ ਆਪਣਾ ਸਾਫਾ ਖੋਜੀਆ ਉੱਥੇ ਨਾਲੀ ਤੂਤੂ ਨਾਲ ਹੁਣ ਤੋਂ ਬਾਅਦ ਉਹਨੇ ਕਮਲਜੀ ਸਿੰਘ ਨੇ ਜਿਹੜਾ ਉੱਥੇ ਜਿਹੜਾ ਫੈਰ ਜਿਹੜਾ ਹੈ ਉਹ ਸਰਜੀਤ ਸਿੰਘ ਮੇਜਰ ਦੇ ਫੈਰ ਨਾਲ। ਇਹ ਲੋਥੇ ਚੱਲਿਆ ਇੱਕ ਫੈਰ ਇਹ ਕੋਈ ਚਾਰ ਫੈਰਾਂ ਦੀ ਕੋਈ ਗੱਲ ਨਹੀਂ। ਦੂਸਰੀ ਰੰਗੀ ਜਿਹੜਾ ਉਹਦੇ ਐਫਐਸ ਜਾਰ ਕਰਕੇ ਦੂਸਰੀ ਨਹੀਂ 10 ਘੰਟੇ ਰੇਜੇ ਜੀ ਦੇ ਤੱਕ ਨਾਲ ਇੱਕ ਨਾਸਾਸਲਾ ਬਰਾਬਰ। ਸਰੀ ਇਹ ਜਿਹੜੀ ਗੱਲ ਕਹੀ ਜਾ ਰਹੀ ਹੈ ਕਿ ਕਸਟਮਰ ਤੇ ਉਹਦੇ ਵਿੱਚ ਹੋਇਆ ਝਗੜਾ ਉਹਦੀ ਹੀ ਗੀਟ ਠੀਕ। ਨਹੀਂ ਇਹ ਜਿਹੜਾ ਕਸਟਮਰ ਦੇ ਵਿੱਚ ਝਗੜਾ ਨਹੀਂ ਹੋਇਆ। ਕਿ ਆਪਸੇ ਚਿਹਰਾ ਆਪਸੇ ਬਚਨ ਸਿੰਘ ਫਰਫਰੀ ਉੱਤੇ ਤੇ ਸਰਜੀਤ ਸਿੰਘ ਮੈਨੇਜਰੀ ਸਰਜੀਤ ਸਿੰਘ ਨੇ ਆਰਡਰ ਦਿੱਤਾ ਤੇ ਗੁਰਸ਼ਰਦ ਸਿੰਘ ਨੇ ਆਪਣੇ ਫਾਦਰ ਨੂੰ ਉੱਤੇ ਬੁਲਾਇਆ ਇਹ ਵੀ ਆਪਣਾ ਮੈਨੂੰ ਉਹ ਸਾਰੇ ਲੱਕਿਆ ਉਸ ਤੋਂ ਬਾਅਦ ਉਹਨੇ ਆਪਣਾ ਉੱਤੇ ਆਣ ਕੇ ਉਹ ਤੋਂ ਮੈਗਾ ਹੋਣ ਤੋਂ ਬਾਅਦ ਕਮਲਜੀਤ ਸਿੰਘ ਫੌਜੀ ਨੇ ਜਿਹੜਾ ਇਹ ਚੈੱਕ ਫਾਇਰ ਕੀਤਾ ਫਿਰ ਆਫਾਇਰ ਹੋਇਆ ਸਰਜੀਤ ਸਿੰਘ ਮੈਨੇਜਰ ਦੇ ਰਾਤ ਨੂੰ ਕੀ ਕਾਲੂ ਉਹਦੇ ਚ ਸਰਜੀਤ ਦੇ ਬਿਆਨ ਤੇ ਜਿਹੜਾ ਇਹ ਮਰਚਾ ਦਰਜ ਕਰਕੇ ਕਮਲਜੀਤ ਸਿੰਘ ਦੇ ਗੁੱਸੇ ਤੇ ਕਮਲਜੀਤ ਸਿੰਘ ਨੇ ਲੜਤ ਕੱਢ ਲੈ ਦੇ ਨਾਲ ਹੀ ਬੰਦ ਕਰ ਦਿੱਤਾ ਆਪ ਵੈਪਨ ਦਾ ਸਾਂਸੀ ਸੀ ਕੈਂਡੀ ਸੀ ਬਲੈਕਨ ਦਾ ਸਾਂਸੀ ਉਹਦੇ ਵਿੱਚ ਕੀ ਹੋਊਗਾ ਉਹ ਵੈਪਨ ਦਾ ਦਰਜ ਕਰਾਇਆ ਜਾਏ ਨਰਪਣ ਜਿਹੜਾ ਉਹਦਾ ਆਹੀ ਆਪਣਾ ਲਿਸੈਂਸ ਜਿਹੜਾ ਦਾ ਸਲਾਕ ਦਾ ਸੰਪਰਮਾਸਤੇ ਭੇਜਿਆ ਜਾਂਦਾ ਸਾਂਸੀ ਦੂਸਰੀ ਗੇਂਗ ਦਿੱਤਾ ਤੇ ਉਹ ਸਰ ਜਿਹੜੀ ਗੋਲੀ ਚੱਲੀ ਹੈ ਉਹ ਅੰਦਰ ਚੱਲੀ ਹੈ ਬਾਹਰ ਚੱਲੀ ਹੈ ਉਹ ਜਿੱਥੇ ਉਹਨਾਂ ਦਾ ਆਪਣਾ ਅੰਦਰਲੇ ਪਾਸੇ ਆਪਣਾ ਕਾਊਂਟਰ ਦੇ ਕੋਲੇ ਜਿੱਥੇ ਉਹ ਸਰ ਜੀ ਸੈਂਟੀ ਪੈਸੀ ਨਿਕਲ ਬਜੇ ਕਿਫਸੀ ਦੇ ਅੰਦਰ ਚੱਲੀ ਹੈ ਨਾ ਹਾਂਜੀ ਤਾਂ ਸਰ ਫਿਰ ਉਸ ਸਮੇਂ ਤੇ ਅੰਦਰ ਕਸਟਮਰ ਵੀ ਹੋਣਗੇ ਫਿਰ ਫਰ ਦੌੜ ਉੱਥੇ ਹੋਈ ਉਹਦੀ ਸੀਸੀਟੀਵੀ ਸਾਨੂੰ ਮਿਲ ਸਕਦੀ ਨਹੀਂ ਉਹ ਬਿਲਕੁਲ ਕਸਟਮਰ ਨਹੀਂ ਹੈਗੇ ਉਹ ਆਪ ਸੱਚ ਠੀਕ ਹੈ ਕੋਈ ਫਾਇਰ ਮਿਸ ਨਹੀਂ ਹੋਇਆ ਨਹੀਂ ਇਹ ਤੇ ਇੱਕ ਫਾਇਰ ਠੀਕ ਫਾਇਰ ਹੋਰ ਕੋਈ ਫਾਇਰ